Sarbjit sangrurvi ਦੀ ਰਚਨਾ। ਬੰਨ੍ਹ ਸਿਰਾਂ ਤੇ ਕਫ਼ਨ ਹਾਂ ਨਿਕਲੇ, ਬੰਨ੍ਹ ਸਿਰਾਂ ਤੇ ਕਫ਼ਨ ਹਾਂ ਨਿਕਲੇ, ਜਿੱਤ ਕੇ ਹਰ ਹੀਲੇ ਅਸਾਂ ਨੇ ਜਾਣਾ, ਜਿੱਤ ਕੇ ਹਰ ਹੀਲੇ ਅਸਾਂ ਨੇ ਜਾਣਾ। ਮਿੱਥ ਕੇ ਅਸੀਂ ਹਾਂ ਨਿਕਲੇ ਸੜਕਾਂ ਤੇ, ਮਿੱਥ ਕੇ ਅਸੀਂ ਹਾਂ ਨਿਕਲੇ ਸੜਕਾਂ ਤੇ, ਮਰਨਾ ਆਪ ਜਾਂ ਜ਼ਾਲਮ ਮੁਕਾਉਣਾ, ਮਰਨਾ ਆਪ ਜਾਂ ਜ਼ਾਲਮ ਮੁਕਾਉਣਾ। ਨਾ ਇਹਨਾਂ ਦੀਆਂ ਗੱਲਾਂ ਵਿੱਚ ਆਉਣਾ ਜੀ, ਜੋ ਨੇ ਬਰਸਾਤੀ ਡੱਡੂ ਜੀ, ਰੱਜ ਰੱਜ ਸਭ ਨੂੰ ਲੁੱਟਣਗੇ ਖਵਾ ਕੇ ਲੱਡੂ ਜੀ।